ਜੇ ਤੁਸੀਂ ਘਰੇ ਬਚੀ ਪਈ ਬਾਸੀ ਰੋਟੀਆਂ ਦੇ ਇਹ ਨਿਊਡਲ ਤਿਆਰ ਕਰਕੇ ਆਪਦੇ ਬੱਚਿਆਂ ਨੂੰ ਖਵਾਤੇ ਹੋ, ਬਾਹਰਲੇ ਨਿਊਡਲ ਖਾਣਾ ਭੁੱਲ ਜਾਣਗੇ, ਬਾਰੀ-ਬਾਰੀ ਇਹ ਬਾਸੀ ਰੋਟੀਆਂ ਦੇ ਨਿਊਡਲ ਮੰਗਿਆ ਕਰਨਗੇ। ਤੁਸੀਂ ਕਰਨਾ ਹੈ ਕੀ ਜੀ, ਜਿਹੜੀਆਂ ਆਪਣੀ ਘਰੇ ਬਾਸੀ ਰੋਟੀਆਂ ਹੁੰਦੀਆਂ ਨੇ, ਇਹਦੇ ਗੋਲ-ਗੋਲ ਰੋਲ ਕਰ ਲਿਓ। ਉਦੋਂ ਬਾਅਦ ਜਿਹੜੇ ਤੁਸੀਂ ਲੰਬੇ ਲੰਬੇ ਬਰੀਕ ਪੀਸ ਕਰ ਲਿਓ। ਉਦੋਂ ਬਾਅਦ ਜੀ ਤੁਹਾਨੂੰ ਚਾਹੀਦੇ ਨੇ ਪਿਆਜ਼, ਪਿਆਜ਼ ਨੂੰ ਵੀ ਤੁਸੀਂ ਲੰਬੇ ਲੰਬੇ ਕੱਟ ਕਰ ਲਿਓ। ਤੇ ਉਦੋਂ ਬਾਅਦ ਜੀ ਤੁਹਾਨੂੰ ਇੱਕ ਚਾਹੀਦੀ ਹੈ ਗਾਜਰ, ਗਾਜਰ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਿਓ। ਤੇ ਉਦੋਂ ਬਾਅਦ ਜੀ ਇੱਕ ਚਾਹੀਦਾ ਤੁਹਾਨੂੰ ਟਮਾਟਰ, ਟਮਾਟਰ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਿਓ ਜੀ। ਤੇ ਇੱਕ ਤੁਹਾਨੂੰ ਚਾਹੀਦੀ ਹੈ ਸ਼ਿਮਲਾ ਮਿਰਚ, ਇਹਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਿਓ। ਤੇ ਉਦੋਂ ਬਾਅਦ ਜੀ ਤੁਸੀਂ ਕੋਈ ਹੋਰ ਵੀ ਸਬਜ਼ੀ ਇਹਦੇ ਵਿੱਚ ਬਰੀਕ ਕੱਟ ਕੇ ਪਾ ਸਕਦੇ ਹੋ। ਤੇ ਉਦੋਂ ਬਾਅਦ ਜੀ ਤੁਹਾਨੂੰ ਦੋ ਤਿੰਨ ਚਮਚੇ ਚਾਹੀਦੇ ਨੇ ਦੇਸੀ ਘਿਓ ਦੇ, ਇਹਨੂੰ ਗਰਮ ਕਰ ਲਿਓ। ਇੱਕ ਚਮਚੇ ਇਹਦੇ ਵਿੱਚ ਜੀਰੇ ਦਾ ਪਾ ਲਿਓ। ਤੇ ਉਦੋਂ ਬਾਅਦ ਜਿਹੜਾ ਆਪਾਂ ਨੇ ਸਮਾਨ ਕੱਟਿਆ ਦੀਗਾ ਜੀ, ਇਹ ਵਿੱਚ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਪੰਜ ਸੱਤ ਮਿੰਟ ਚੰਗੇ ਤਰੀਕੇ ਨਾਲ ਭੁੰਨ ਲਿਓ। ਉਦੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਅੱਧਾ ਚਮਚਾ ਪਾਣਾ ਜੀ ਲਾਲ ਮਿਰਚਾਂ ਦਾ, ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਤੇ ਫਿਰ ਉਦੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਅੱਧਾ ਚਮਚਾ ਪਾਣਾ ਜੀ ਨਮਕ ਦਾ, ਇਹਨੂੰ ਵੀ ਤੁਸੀਂ ਮਿਕਸ ਕਰ ਲਿਓ। ਤੇ ਉਦੋਂ ਬਾਅਦ ਜੀ ਤੁਹਾਨੂੰ ਮੈਗੀ ਮਸਾਲੇ ਦਾ ਇੱਕ ਪਾਊਚ ਚਾਹੀਦਾ ਕੱਟ ਕੇ, ਇਹ ਇਹਦੇ ਵਿੱਚ ਇੱਕ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ ਜੀ। ਉਦੋਂ ਬਾਅਦ ਜੀ ਤੁਹਾਨੂੰ ਚਾਹੀਦੀ ਹੈ ਟਮਾਟੋ ਸੌਸ, ਇਹ ਵੀ ਤੁਸੀਂ ਇਹਦੇ ਵਿੱਚ ਦੋ ਚਾਰ ਚਮਚੇ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ ਜੀ। ਮਿਕਸ ਕਰਨ ਤੋਂ ਬਾਅਦ ਜੀ ਜਿਹੜੀਆਂ ਆਪਣੇ ਰੋਟੀਆਂ ਬਰੀਕ ਬਰੀਕ ਕੱਟੀਆਂ ਦੀਆਂ, ਇਹ ਵੀ ਇਹਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਘੱਟ ਤੋਂ ਘੱਟ ਜੀ ਦੋ ਚਾਰ ਮਿੰਟ ਚੰਗੇ ਤਰੀਕੇ ਨਾਲ ਪਕਾ ਲਿਓ, ਜਿਹੜਾ ਇਹਦਾ ਮਤਲਬ ਰਸ ਹੈਗਾ ਸਾਰਾ ਜਿਹੜੀ ਆਪਣੀਆਂ ਰੋਟੀਆਂ ਕੱਟ ਕੇ ਪਾਈਆਂ ਨੇ ਇਹਨਾਂ ਦੇ ਵਿੱਚ ਵਗ ਜੀ। ਲਓ ਜੀ, ਆਪਣੇ ਜਿਹੜੇ ਇਹ ਦੇਸੀ ਨਿਊਡਲ ਨੇ ਜੀ ਬਣ ਕੇ ਤਿਆਰ ਨੇ। ਇਹ ਤੁਸੀਂ ਤਿਆਰ ਕਰਕੇ ਜੀ ਇੱਕ ਵਾਰੀ ਆਪਦੇ ਬੱਚਿਆਂ ਨੂੰ ਖਵਾ ਦਿਓ, ਉਹ ਜਿਹੜੇ ਬਾਹਰਲੇ ਨਿਊਡਲ ਨੇ ਜੀ ਬਾਰ-ਬਾਰ ਮੰਗਦੇ ਨੇ, ਉਹ ਖਾਣਾ ਭੁੱਲ ਜਾਣਗੇ। ਇੱਕ ਵਾਰੀ ਇਹ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਇਹ ਸਿਹਤ ਵਾਸਤੇ ਬਹੁਤ ਚੰਗੇ ਹੁੰਦੇ ਨੇ। ਜਿਹੜੇ ਬੱਚਿਆਂ ਨੂੰ ਖਾਇਆ ਪੀਆ ਨਹੀਂ ਲੱਗਦਾ ਹੈਗਾ ਜਾਂ ਸਰੀਰ ਦੇ ਵਿੱਚ ਕਮਜ਼ੋਰੀ ਹੈ, ਸਾਰੀ ਦੂਰ ਕਰ ਦੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।